ਮਾਮਲਾ ਜਲੰਧਰ ਦੀ ਕੂਰੀਅਰ ਕੰਪਨੀ ਮਾਲਕ ਅਦਿੱਤਿਆ ਦੁਆਰਾ ਚਲਾਏ ਜਾ ਰਹੇ ਅਫੀਮ ਸਪਲਾਈ ਨੈਟਵਰਕ ਦਾ। ਅਫੀਮ ਦੀ ਤਸਕਰੀ ਨਾਲ ਜੋੜੀ ਕਾਲੀ ਕਮਾਈ ਨਾਲ ਹੁਣ ਹੁਸ਼ਿਆਰਪੁਰ 'ਚ ਫਾਰਮ ਹਾਊਸ ਬਣਾ ਰਿਹਾ ਹੈ ਅਦਿੱਤਿਆ। ਜਲੰਧਰ ਦੇ ਕਈ ਪੋਸ਼ ਇਲਾਕਿਆਂ ਦੇ ਵਿੱਚ ਵੀ ਖਰੀਦੀ ਹੈ ਪ੍ਰਾਪਰਟੀ। ਜਲੰਧਰ ਦੇ ਬਸਤੀਆਤ ਇਲਾਕੇ ਦਾ ਰਹਿਣ ਵਾਲਾ ਅਦਿੱਤਿਆ ਪਿਛਲੇ ਕਾਫੀ ਸਮੇਂ ਤੋਂ ਪਾਰਸਲਾਂ ਦੀ ਆੜ ਦੇ ਵਿੱਚ ਅਫੀਮ ਦੀ ਤਸਕਰੀ ਦਾ ਧੰਦਾ ਕਰ ਰਿਹਾ ਹੈ। ਦੱਸ ਦਈਏ ਕਿ ਅਦਿੱਤਿਆ ਤੇ ਉਸਦੇ ਸਾਥੀ ਮਿਲ ਕੇ ਵਿਦੇਸ਼ਾਂ ਦੇ ਵਿੱਚ ਪਾਰਸਲ ਭੇਜੇ ਜਾਣ ਦੀ ਆੜ ਦੇ ਵਿੱਚ ਅਫੀਮ ਦੀ ਤਸਕਰੀ ਕਰਦੇ ਨੇ। DainikSavera ਨੇ ਪ੍ਰਮੁੱਖਤਾ ਦੇ ਨਾਲ ਖੁਲਾਸਾ ਕੀਤਾ ਸੀ ਕਿ ਅਦਿੱਤਿਆ ਦੇ ਸਬੰਧ ਅਜਿਹੇ ਨੈਟਵਰਕ ਦੇ ਨਾਲ ਨੇ, ਜਿਨ੍ਹਾਂ ਨੂੰ ਪਿਛਲੇ ਦਿਨੀ ਹੀ ਜਲੰਧਰ ਕਮਿਸ਼ਨਰੇਟ ਪੁਲਿਸ ਦੇ ਸੀਆਈਏ ਸਟਾਫ ਦੇ ਵੱਲੋਂ ਬ੍ਰੇਕ ਕੀਤਾ ਗਿਆ ਸੀ। ਹਾਲਾਂਕਿ ਅਦਿੱਤਿਆ ਦਾ ਨਾਮ ਇਸ ਜਾਂਚ ਦੇ ਵਿੱਚ ਨਹੀਂ ਆਇਆ ਸੀ, ਜਿਸ ਕਾਰਨ ਉਹ ਪੁਲਿਸ ਦੇ ਹੱਥੇ ਚੜ੍ਹਨ ਤੋਂ ਬਚ ਗਿਆ। ਸੂਤਰਾਂ ਦੇ ਮੁਤਾਬਕ ਅਦਿੱਤਿਆ ਜਲੰਧਰ ਦੇ ਵਿੱਚ ਹੀ ਇੱਕ ਕੂਰੀਅਰ ਕੰਪਨੀ ਚਲਾਉਂਦਾ ਹੈ ਤੇ ਉਸੇ ਦੀ ਹੀ ਆੜ ਦੇ ਵਿੱਚ ਸਾਰੀ ਤਸਕਰੀ ਕੀਤੀ ਜਾਂਦੀ ਹੈ। ਸੂਤਰਾਂ ਦੇ ਮੁਤਾਬਕ ਅਦਿੱਤਿਆ ਤਸਕਰੀ ਨਾਲ ਕਮਾਏ ਗਏ ਪੈਸਿਆਂ ਦੇ ਨਾਲ ਹੁਣ ਹੁਸ਼ਿਆਰਪੁਰ ਦੇ ਵਿੱਚ ਇੱਕ ਫਾਰਮ ਹਾਊਸ ਤਿਆਰ ਕਰ ਰਿਹਾ ਹੈ ਤੇ ਇਹ ਫਾਰਮ ਹਾਊਸ ਕਈ ਕਨਾਲਾਂ ਦੇ ਵਿੱਚ ਫੈਲਿਆ ਹੋਇਆ ਹੈ ਤੇ ਫਾਰਮ ਹਾਊਸ ਦੇ ਵਿੱਚ ਹਰ ਤਰ੍ਹਾਂ ਦੀ ਲਗਜ਼ਰੀ ਸਹੂਲਤ ਵੀ ਤਿਆਰ ਕੀਤੀ ਜਾ ਰਹੀ ਹੈ। ਇਸ ਤੋਂ ਇਲਾਵਾ ਅਦਿੱਤਿਆ ਨੇ ਜਲੰਧਰ ਦੇ ਪੌਸ਼ ਇਲਾਕਿਆਂ ਦੇ ਵਿੱਚ ਵੀ ਕਈ ਪ੍ਰਾਪਰਟੀਆਂ ਖਰੀਦੀਆਂ ਹੋਈਆਂ ਨੇ। ਇਹੀ ਨਹੀਂ, ਅਦਿੱਤਿਆ ਲਗਜ਼ਰੀ ਗੱਡੀਆਂ ਦਾ ਵੀ ਸ਼ੌਕੀਨ ਹੈ। ਉਸਦੇ ਕੋਲ ਲਗਜ਼ਰੀ ਗੱਡੀਆਂ ਦੀ ਇੱਕ ਕਲੈਕਸ਼ਨ ਹੈ। ਜੇਕਰ ਅਦਿੱਤਿਆ ਦੁਆਰਾ ਚਲਾਏ ਜਾ ਰਹੇ ਤਸਕਰੀ ਨੈਟਵਰਕ ਦੀ ਜਾਂਚ ਕੀਤੀ ਜਾਵੇ ਤਾਂ ਵੱਡੇ ਖੁਲਾਸੇ ਹੋ ਸਕਦੇ ਨੇ ਤੇ ਅਜਿਹੇ ਦੇ ਵਿੱਚ ਅਦਿੱਤਿਆ ਦੀ ਡਰੱਗ ਮਨੀ ਦੁਆਰਾ ਬਣਾਈ ਗਈ ਪ੍ਰਾਪਰਟੀਆਂ ਦੀ ਹੋਰ ਵੀ ਜਾਣਕਾਰੀ ਨਿਕਲ ਕੇ ਸਾਹਮਣੇ ਆ ਸਕਦੀ ਹੈ। ਸੂਤਰਾਂ ਦੇ ਮੁਤਾਬਕ ਯੂਡੀ ਨਾਮ ਦਾ ਇੱਕ ਵਿਅਕਤੀ ਵੀ ਅਦਿੱਤਿਆ ਦਾ ਸਾਥੀ ਹੈ ਤੇ ਉਹ ਇਸੀ ਨੈਟਵਰਕ ਦਾ ਹਿੱਸਾ ਹੈ। ਯੂਡੀ ਦੁਆਰਾ ਵਿਦੇਸ਼ ਭੇਜੇ ਜਾਣ ਵਾਲੇ ਕੰਸਾਈਨਮੈਂਟ ਅਦਿੱਤਿਆ ਤੇ ਯੂਡੀ ਮਿਲ ਕੇ ਹੀ ਇਹਨਾਂ ਦੇ ਵਿੱਚ ਅਫੀਮ ਦੀ ਤਸਕਰੀ ਕਰਦੇ ਨੇ। ਅਫੀਮ ਦੀ ਸਪਲਾਈ ਡਿਮਾਂਡ ਦੇ ਹਿਸਾਬ ਦੇ ਨਾਲ ਕੀਤੀ ਜਾਂਦੀ ਹੈ। ਸੂਤਰਾਂ ਦਾ ਇਹ ਵੀ ਕਹਿਣਾ ਹੈ ਕਿ ਮੁਨਸ਼ੀ ਨੇ ਵੀ ਪਰਦੇ ਦੇ ਪਿੱਛੇ ਅਦਿੱਤਿਆ ਦੇ ਨਾਲ ਹੱਥ ਮਿਲਾਇਆ ਹੋਇਆ ਹੈ। ਮੁਨਸ਼ੀ ਜਲੰਧਰ ਪੁਲਿਸ ਦੁਆਰਾ ਨੋਮੀਨੇਟ ਹੋਣ ਤੋਂ ਬਾਅਦ ਹੁਣ ਲਾਈਮਲਾਈਟ ਦੇ ਵਿੱਚ ਨਹੀਂ ਆਉਣਾ ਚਾਹੁੰਦਾ। ਇਸੇ ਦੇ ਲਈ ਉਸਨੇ ਅਦਿੱਤਿਆ ਨੂੰ ਫਰੰਟ ਫੇਸ ਬਣਾਇਆ ਹੋਇਆ ਹੈ। ਅਫੀਮ ਤਸਕਰੀ ਦੇ ਇਸ ਨੈਟਵਰਕ ਨੂੰ ਲੈ ਕੇ ਜਲਦ ਹੋਰ ਵੀ ਵੱਡੇ ਖੁਲਾਸੇ ਕੀਤੇ ਜਾਣਗੇ।